ਆਮ ਆਦਮੀ ਪਾਰਟੀ ਦੇ ਵਿਧਾਇਕ ਜਸਬੀਰ ਸਿੰਘ ਸੰਧੂ ਨੇ ਅੰਮ੍ਰਿਤਸਰ ਦੇ ਵਾਰਡ ਨੰਬਰ 64 ਵਿੱਚ ਪਹੁੰਚ ਕੇ ਇਲਾਕਾ ਵਾਸੀਆਂ ਨਾਲ ਮੀਟਿੰਗ ਕੀਤੀ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਮੌਕੇ ਉਹਨਾਂ ਰਮਨ ਕੁਮਾਰ ਨੂੰ ਵਾਰਡ ਦੀ ਪ੍ਰਧਾਨਗੀ ਦਿੱਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਜਸਬੀਰ ਸਿੰਘ ਸੰਧੂ ਨੇ ਕਿਹਾ ਕਿ ਪੰਜਾਬ ਦੀਆਂ ਔਰਤਾਂ ਨੂੰ ਹੁਣ 1000 ਰੁਪਇਆ ਨਹੀਂ, ਬਲਕਿ 1100 ਰੁਪਇਆ ਪ੍ਰਤੀ ਮਹੀਨੇ ਮਿਲਣਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਪੱਛਮੀ ਦੇ ਵਾਰਡ ਨੰਬਰ 64 ਦੇ ਵਿੱਚ ਐਡਵੋਕੇਟ ਰਮਨ ਜੀ ਵੱਲੋਂ ਅੱਜ ਮੀਟਿੰਗ ਕੀਤੀ ਗਈ ਹੈ। ਸੋ ਇਹ ਮੀਟਿੰਗ ਆਰਗੇਨਾਈਜ਼ ਇਹਨਾਂ ਵੱਲੋਂ ਕੀਤੀ ਗਈ, ਜਿਹਦੇ 'ਚ ਸਾਡੇ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਸ਼੍ਰੀ ਅਸ਼ੋਕ ਤਲਵਾਰ ਜੀ, ਟਰਸਟੀ ਸਾਡੇ ਮੋਂਗਾ ਜੀ, ਵਿਰਦੀ ਜੀ, ਹਰਪ੍ਰੀਤ ਬੇਦੀ ਜੀ, ਕਰਮਜੀਤ ਸਿੰਘ ਜੇਈ ਸਾਹਿਬ ਤੇ ਹੋਰ ਕੌਂਸਲਰ ਸਾਹਿਬਾਨ ਸਾਡੇ ਉਹ ਪਹੁੰਚੇ ਆ। ਉਹ ਸਾਰੇ, ਕਿਉਂਕਿ ਆਮ ਆਦਮੀ ਪਾਰਟੀ ਨੇ ਹਮੇਸ਼ਾ ਹੀ ਲੋਕਾਂ ਦੇ ਭਲੇ ਵਾਸਤੇ ਕੰਮ ਕੀਤੇ ਆ ਤੇ ਅੱਜ ਅਸੀਂ ਇਸ ਵਾਰਡ ਦੀਆਂ ਤਕਲੀਫਾਂ ਵੀ ਸੁਣੀਆਂ, ਮੁਸ਼ਕਲਾਂ ਵੀ ਸੁਣੀਆਂ ਤੇ ਦੂਰ ਵੀ ਕੀਤੀਆਂ। ਸੋ ਇਹ ਜਿਹੜਾ ਪ੍ਰੋਗਰਾਮ ਸੀ, ਇਹ ਆਰਗੇਨਾਈਜ਼ ਕੀਤਾ ਗਿਆ ਸੀ ਇਸੇ ਕਰਕੇ ਕਿਉਂਕਿ ਇਸ ਵਾਰਡ ਦੇ ਵਿੱਚ ਅਸੀਂ ਆਪਣੇ ਇਸ ਪੁਰਾਣੇ ਵਲੰਟੀਅਰ ਨੂੰ, ਜੁਝਾਰੂ ਸਾਥੀ ਨੂੰ ਅੱਜ ਵਾਰਡ ਦੀ ਜ਼ਿੰਮੇਵਾਰੀ ਸੌਂਪੀ ਆ, ਜਿਹਦੇ ਤਹਿਤ ਇਹਨਾਂ ਨੂੰ ਅੱਜ ਵਾਰਡ ਪ੍ਰਧਾਨ ਨਿਯੁਕਤ ਕੀਤਾ। ਮੈਂ ਐਡਵੋਕੇਟ ਰਮਨ ਜੀ ਦੇ ਪਰਿਵਾਰ ਨੂੰ, ਐਡਵੋਕੇਟ ਰਮਨ ਜੀ ਨੂੰ ਤੇ ਇਹਨਾਂ ਦੇ ਸਾਰੀ ਟੀਮ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਤੁਹਾਡੇ ਤੇ ਪਾਰਟੀ ਨੇ ਵਿਸ਼ਵਾਸ ਕਰਕੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਇਸ ਵਾਸਤੇ ਮੈਂ ਤੁਹਾਨੂੰ ਸਭ ਨੂੰ ਮੁਬਾਰਕਬਾਦ ਦਿੰਦਾ।
ਹਰਮਨ ਪਿਆਰੇ ਲੀਡਰ ਸੀਗੇ ਵਾਰਡ ਦੇ, ਪਰ ਇਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਜੇ ਟਿਕਟ ਦਿੱਤੀ ਜਾਂਦੀ ਤਾਂ ਸ਼ਾਇਦ ਇਹ ਜਿੱਤ ਜਾਂਦੇ ਇੱਥੋਂ।
ਵੇਖੋ ਜੀ, ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੁੰਦਾ ਹੈ ਕਿਹਨੂੰ ਦੇਣੀ ਹੈ, ਕਿਹਨੂੰ ਨਹੀਂ ਦੇਣੀ। ਬਾਕੀ ਇਕੱਲੀ ਟਿਕਟ ਤੇ ਆ ਕੇ ਗੱਲ ਨਹੀਂ ਰੁਕਦੀ, ਪਾਰਟੀ ਕੋਲ ਹੋਰ ਵੀ ਬੜੇ ਅਹੁਦੇ ਹੁੰਦੇ ਆ। ਕਿਉਂਕਿ ਪਾਰਟੀ, ਮੈਂ ਇਹ ਹਾਈ ਕਮਾਂਡ ਨੂੰ ਵੀ ਸਿਫਾਰਿਸ਼ ਕਰੂੰਗਾ ਕਿ ਇਹਨਾਂ ਦਾ ਨਾਮ ਇਸ ਵਾਰਡ ਤੋਂ ਉੱਪਰ ਹੋਰ ਕਿਸੇ ਵੱਡੇ ਸਟੇਟ ਲੈਵਲ ਦੇ ਅਹੁਦੇ ਵਾਸਤੇ ਵੀ ਮੈਂ ਰਿਕਮੈਂਡ ਕਰੂੰਗਾ। ਮੈਂ ਸਾਰਿਆਂ ਨੂੰ ਕਹੂੰਗਾ ਕਿ ਵੇਖੋ, ਆਮ ਆਦਮੀ ਪਾਰਟੀ 'ਚ ਕੋਈ ਵੀ ਵੱਡਾ ਛੋਟਾ ਨਹੀਂ, ਸਾਰੇ ਵਲੰਟੀਅਰ ਜਿਹੜੇ ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਹਾਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਹਾਂ, ਸਰਦਾਰ ਭਗਵੰਤ ਸਿੰਘ ਮਾਨ ਦੇ ਵਲੰਟੀਅਰ ਹਾਂ। ਸੋ ਇਹ ਅਸੀਂ ਇਸ ਕਰਕੇ ਕੋਈ ਵੱਡਾ ਛੋਟਾ ਨਹੀਂ, ਕੋਈ ਅਹੁਦਾ ਨਹੀਂ, ਕੋਈ ਜਿੱਦਾਂ ਮੰਨ ਲਓ ਮੈਨੂੰ ਟਿਕਟ ਦਿੱਤੀ, ਮੈਂ MLA ਬਣਿਆ, ਸਾਰੇ ਕੌਂਸਲਰ ਵੀ ਬਣੇ, ਹੋਰ ਵੀ MLA ਬਣੇ। ਇਹ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦਾ ਫੈਸਲਾ। ਸੋ ਮੈਂ ਆਪਣੇ ਜ਼ਿਲ੍ਹੇ ਲੈਵਲ ਤੇ, ਆਪਣੇ ਹਲਕੇ ਲੈਵਲ ਤੇ ਜਿੰਨਾ ਮੈਂ ਕਰ ਸਕਦਾ ਸੀ, ਮੈਂ ਪਾਰਟੀ ਵਧਾਉਣ ਵਾਸਤੇ, ਇਹਨਾਂ ਵਾਰਡ ਪ੍ਰਧਾਨ ਵਾਸਤੇ ਕੀਤਾ। ਸੋ ਕਰ ਰਹੇ ਹਾਂ, ਸਦਾ ਕਰਦੇ ਰਹਾਂਗੇ। ਕੋਈ ਗੱਲ ਨਹੀਂ, ਇਹਨਾਂ ਦੀ ਕੋਈ ਨਾਰਾਜ਼ਗੀ ਨਹੀਂ ਕਿ ਟਿਕਟ ਨਹੀਂ ਮਿਲੀ ਤੇ ਨਾਰਾਜ਼ ਨੇ ਨਾ। ਹਮੇਸ਼ਾ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਖੜ ਕੇ ਜੁੜੇ, ਮੇਰੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜ੍ਹੇ ਆ, ਸ਼ਹਿਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਇਸ ਕਰਕੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਹੈਗੀਆਂ।
ਚਿਹਰਾ ਤੇ ਬੜਾ ਹਸਮੁਖ ਹੈ ਜੀ, ਹੱਸਦੇ ਰਹਿੰਦੇ ਵੈਸੇ।
ਬਿਲਕੁਲ ਜੀ, ਵਧੀਆ। ਮੈਂ ਚਾਹੁੰਦਾ ਕਿ ਪਰਮਾਤਮਾ ਹੋਰ ਵੀ ਹਸਾਵੇ ਇਹਨਾਂ ਨੂੰ, ਹੋਰ ਵੀ ਹਸਮੁਖ ਬਣਾਵੇ, ਹੋਰ ਵੀ ਪੰਜਾਬ ਦੀ ਤਰੱਕੀ ਵਾਸਤੇ ਅਸੀਂ ਆਪਣਾ ਯੋਗਦਾਨ ਪਾ ਸਕੀਏ।
ਕੀ ਲੱਗਦਾ ਕਿ ਪੈਰਾਸ਼ੂਟ ਰਾਹੀਂ ਉਤਾਰਿਆ ਕੌਂਸਲਰ ਦਾ ਉਮੀਦਵਾਰ ਹੀ ਹਾਰ ਦਾ ਕਾਰਨ ਬਣਿਆ ਇਸ ਵਾਰਡ?
ਨਹੀਂ, ਇੱਦਾਂ ਨਹੀਂ ਕਹਿ ਸਕਦੇ। ਵੇਖੋ ਜੀ, ਕੀ ਆ ਕਿ ਉਹ ਰਿਹਾਇਸ਼ ਉਹਨਾਂ ਦੀ ਵੀ ਇੱਥੇ ਹੀ ਸੀ, ਸੋ ਪਾਰਟੀ ਦੀ ਹਾਈ ਕਮਾਂਡ ਦਾ ਜੋ ਫੈਸਲਾ, ਕਿਉਂਕਿ ਉਹਨਾਂ ਦੀ ਵੀ ਜੱਦੀ ਰਿਹਾਇਸ਼ ਇੱਥੇ ਹੀ ਸੀ। ਸੋ ਇਹ ਜਨਤਾ ਨੇ ਤੈਅ ਕਰਨਾ ਕਿੱਥੇ ਕੀ ਕਰਨਾ। ਸੋ ਇਸ ਕਰਕੇ ਇਹ ਪੈਰਾਸ਼ੂਟ ਵਾਲਾ ਨਹੀਂ ਮੈਂ ਕਹਿ ਸਕਦਾ, ਕਿਉਂਕਿ ਪਾਰਟੀ ਦਾ ਫੈਸਲਾ ਸਾਨੂੰ ਸਾਰਿਆਂ ਵਾਸਤੇ ਮੰਨਣਯੋਗ ਆ ਤੇ ਕਿਉਂਕਿ ਉਹਦੀ ਰਿਹਾਇਸ਼ ਇੱਥੇ ਏਰੀਏ ਵਿੱਚ ਹੈ, ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਕੋਈ ਪੈਰਾਸ਼ੂਟ ਥਰੂ ਆਇਆ।
ਸੰਧੂ ਸਾਹਿਬ, ਬਹੁਤ ਪੌਸ਼ ਇਲਾਕਾ ਹੈ, ਬਹੁਤ ਸਾਰੀਆਂ ਇੱਥੇ ਮੁਸ਼ਕਲਾਤਾਂ ਵੀ ਨੇ, ਰੇਹੜੀਆਂ ਵੀ ਨੇ। ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਨੂੰ ਕਿਸ ਤਰ੍ਹਾਂ ਹੱਲ ਕੀਤਾ ਜਾਏਗਾ? ਕਿਉਂਕਿ ਅਨਾਥ ਜਿਹਾ ਵਾਰਡ ਨਜ਼ਰ ਆ ਰਿਹਾ ਸੀਗਾ ਲਗਾਤਾਰ ਹੀ ਇਸ ਜਗ੍ਹਾ ਤੇ।
ਵੇਖੋ ਜੀ, ਅਨਾਥ ਤਾਂ ਨਹੀਂ ਕਹਿ ਸਕਦੇ, ਕਿਉਂਕਿ ਵੇਖੋ ਸਾਡੇ ਇਹ ਜੁਝਾਰੂ ਵਰਕਰ ਪਿਛਲੇ ਕਾਫੀ ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਜੁੜੇ, ਪਾਰਟੀ ਦੀਆਂ ਗਤੀਵਿਧੀਆਂ ਕਰ ਰਹੇ ਆ। ਸੋ ਅਨਾਥ ਵਾਲੀ ਗੱਲ ਤਾਂ ਨਹੀਂ, ਕਿਉਂਕਿ ਹਲਕੇ ਦੇ ਵਿੱਚ ਮੈਂ ਵੀ ਰੋਜ਼ ਵਿਚਰਦਾ, ਮੇਰਾ ਵੀ ਦਫ਼ਤਰ ਇਸੇ ਵਾਰਡ ਦੇ ਵਿੱਚ ਆ। ਐਡੀ ਕੋਈ ਗੱਲ ਨਹੀਂ ਹੈ ਸਰ, ਇਹ ਵਿਰੋਧੀਆਂ ਕੋਲ ਹੋਰ ਕੋਈ ਮੁੱਦਾ ਹੀ ਨਹੀਂ ਹੈਗਾ, ਇਸ ਕਰਕੇ ਉਹ ਇਹੋ ਜਿਹੇ ਮੁੱਦੇ ਜਿਹੜੇ ਉਛਾਲਦੇ ਆ। ਲੇਕਿਨ ਕੰਮ ਕੋਈ ਵੀ ਕਦੀ ਨਹੀਂ ਆਮ ਆਦਮੀ ਦਾ ਅੜਿਆ ਤੇ ਨਾ ਹੀ ਕੋਈ ਅੜਨ ਦੇਵਾਂਗੇ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਲੋਕਾਂ ਦੀ ਸਰਕਾਰ ਹੈ, ਲੋਕਾਂ ਵੱਲੋਂ ਤੇ ਲੋਕਾਂ ਲਈ ਹੀ ਬਣਾਈ ਗਈ ਹੈ। ਇਸ ਕਰਕੇ ਜਿਹੜਾ ਤੁਸੀਂ ਰੇਹੜੀਆਂ ਦਾ ਮੁੱਦਾ ਕਿਹਾ, ਉਹਦੇ ਵਾਸਤੇ ਅਸੀਂ ਇੱਕ ਵੱਖਰੇ ਵੈਂਡਰ ਜ਼ੋਨ ਦੀ ਵੀ ਅਸੀਂ ਸਥਾਪਨਾ ਕਰਾਂਗੇ। ਸੋ ਉਹਨਾਂ ਵੀਰਾਂ ਵਾਸਤੇ ਵੀ ਅਸੀਂ ਰੋਜੀ ਰੋਟੀ ਦਾ ਜਿਹੜਾ ਪ੍ਰਬੰਧ ਕਰਾਂਗੇ, ਜਿਹੜੇ ਇਸ ਵੇਲੇ ਸੜਕਾਂ ਤੇ ਖੜ੍ਹ ਕੇ ਰੇਹੜੀਆਂ ਲਾ ਰਹੇ, ਉਹਨਾਂ ਵਾਸਤੇ ਵੀ ਅਸੀਂ ਕੋਈ ਨਾ ਕੋਈ ਇਹੋ ਜਿਹਾ ਪਲੇਟਫਾਰਮ ਜ਼ਰੂਰ ਦੇਵਾਂਗੇ।
ਮਾਨ ਸਰਕਾਰ ਨੇ 2-2 ਹਜ਼ਾਰ ਰੁਪਇਆ ਸਰਪੰਚਾਂ ਨੂੰ ਦੇਣ ਦੀ ਗੱਲ ਕੀਤੀ ਹੈ, 1200 ਤੋਂ ਵਧਾ ਕੇ 2-2 ਕੀ ਸਮਝਦੇ ਹੋ, ਕਿੰਨਾ ਕੁ ਵੱਡਾ ਉਪਰਾਲਾ ਹੈ?
ਮਾਣ ਭੱਤਾ ਵਧਾ ਦਿੱਤਾ।
ਵੇਖੋ ਜੀ, ਸੇਵਾ ਜਿਹੜੀ ਹੈ ਨਾ, ਉਹਦਾ ਕੋਈ ਪਰਉਪਕਾਰ ਨਹੀਂ ਹੁੰਦਾ। ਸੇਵਾ ਤਾਂ ਆਪਾਂ ਕਰਦੇ ਹਾਂ, ਮੈਂ ਵੀ ਕਰ ਰਿਹਾ, ਤੁਸੀਂ ਵੀ ਕਰ ਰਹੇ ਹੋ, ਤੁਸੀਂ ਆਪਣੇ ਢੰਗ ਨਾਲ ਕਰ ਰਹੇ ਹੋ, ਮੈਂ ਆਪਣੇ ਢੰਗ ਨਾਲ ਕਰ ਰਿਹਾ। ਸੋ ਇੱਕ ਮਾਨ ਸਨਮਾਨ ਦੇਣ ਦੀ ਗੱਲ ਹੁੰਦੀ ਹੈ। ਸਿਆਣੇ ਕਹਿੰਦੇ ਕਿ ਮਾਨ ਸਨਮਾਨ ਦੇ ਭਾਵੇਂ 1 ਰੁਪਈਆ ਵੀ ਮਿਲ ਜੇ, ਉਹੀ ਬਹੁਤ ਹੁੰਦਾ। ਉਹ ਸਿਰਫ ਮਾਨ ਸਨਮਾਨ ਦਿੱਤਾ। ਬਾਕੀ ਜੇ ਕਿਹਾ ਜਾਵੇ ਤਾਂ ਇਹ ਜਿਹੜੀ ਲੋਕਾਂ ਦੀ ਸੇਵਾ ਹੈ, ਬੜੇ ਭਾਗਾਂ ਨਾਲ ਮਿਲਦੀ ਹੈ, ਇਹ ਕੋਈ ਪੈਸੇ ਨਾਲ ਨਹੀਂ ਮਿਲਦੀ, ਇਹ ਭਾਗਾਂ ਨਾਲ ਮਿਲਦੀ ਹੈ। ਸੋ ਸਰਪੰਚ, ਜਿੱਦਾਂ ਸੀਐਮ ਸਾਹਿਬ ਨੇ ਕਿਹਾ ਕਿ ਤੁਸੀਂ ਵੀ, ਜੇ ਮੈਂ ਸੂਬੇ ਦਾ ਮੁੱਖ ਮੰਤਰੀ ਤੇ ਤੁਸੀਂ ਵੀ ਆਪਣੇ ਪਿੰਡ ਦੇ ਮੁੱਖ ਮੰਤਰੀ ਹੋ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ। ਇਸ ਕਰਕੇ ਜਿਹੜਾ ਲੀਡਰ ਹੁੰਦਾ, ਜਿਹੜਾ ਪਰਿਵਾਰ ਨੂੰ ਚਲਾ ਰਿਹਾ ਹੁੰਦਾ, ਉਹਦੇ ਵਾਸਤੇ ਸਾਰੇ ਬਰਾਬਰ ਹੁੰਦੇ ਆ ਤੇ ਸਾਰਿਆਂ ਨੂੰ ਮਾਨ ਸਨਮਾਨ ਮਿਲਦਾ ਹੈ।
ਸੰਧੂ ਸਾਹਿਬ, ਬਾਕੀ ਮੋਸਟਲੀ ਸਾਰੀਆਂ ਡਿਮਾਂਡਸ ਜਿਹੜੀਆਂ ਲੋਕਾਂ ਦੀਆਂ ਉਹ ਪੂਰੀਆਂ ਹੋ ਚੁੱਕੀਆਂ ਨੇ। ਹਜ਼ਾਰ ਹਜ਼ਾਰ ਰੁਪਇਆ ਅੱਜ ਵੀ ਔਰਤਾਂ ਵੇਟ ਕਰ ਰਹੀਆਂ, ਤੁਸੀਂ ਕਹੋਗੇ ਕਿ ਜਲਦੀ ਮਿਲ ਜਾਏਗਾ, ਪਰ ਕਦੋਂ ਤੱਕ ਮਿਲ ਜਾਏਗਾ ਜੀ?
ਦੇ ਦਿਆਂਗੇ ਜੀ ਜ਼ਰੂਰ, ਉਹਦੇ ਵਾਸਤੇ ਪਲੈਨਿੰਗ ਚੱਲਦੀ ਪਈ ਹੈ। ਹੁਣ 1000 ਨਹੀਂ, ਹੁਣ ਤਾਂ 1100 ਦੇਵਾਂਗੇ। ਮੈਂ ਤੁਹਾਨੂੰ ਇਹ ਵੀ ਕਹਿ ਰਿਹਾ ਕਿ 1000 ਤਾਂ ਹੁਣ ਗੱਲ ਪੁਰਾਣੀ ਹੋ ਗਈ, 1100 ਦੇਵਾਂਗੇ। ਸੋ ਮੇਰੀਆਂ ਭੈਣਾਂ ਵਾਸਤੇ, ਮੇਰੀਆਂ ਧੀਆਂ ਵਾਸਤੇ, ਮੇਰੀਆਂ ਮਾਤਾਵਾਂ ਵਾਸਤੇ ਜਿਹੜਾ ਅਸੀਂ ਐਲਾਨ ਕੀਤਾ ਸੀ, ਅਸੀਂ 99% ਜਿਹੜੀਆਂ ਸ਼ਰਤਾਂ ਪੂਰੀਆਂ ਕਰਤੀਆਂ, ਆਪਣੀਆਂ ਗਰੰਟੀਆਂ ਪੂਰੀਆਂ ਕਰਤੀਆਂ, ਇੱਕ ਰਹਿ ਗਈ, ਉਹ ਵੀ ਕਰ ਦਿਆਂਗੇ। ਕੋਈ ਨਹੀਂ, ਸਾਡੀਆਂ ਆਪਣੀਆਂ ਹੀ ਮਾਵਾਂ ਨੇ, ਆਪਣੀਆਂ ਭੈਣਾਂ ਨੇ, ਆਪਣੀ ਉਹ ਅੱਗੇ ਵੀ ਤਾਂ ਸਾਡੇ ਹੀ ਵਰਤਣ ਡਈਆਂ, ਅੱਗੇ ਵੀ ਤਾਂ ਸਾਡੀਆਂ ਹੀ ਆ ਨਾ। ਤੇ ਇਸ ਕਰਕੇ ਉਹ ਇੱਕ ਕੀ ਕਹਿੰਦੇ ਨੇ, ਮਾਨ ਸਨਮਾਨ ਦੇਵਾਂਗੇ, ਜ਼ਰੂਰ ਦੇਵਾਂਗੇ, ਕਿਉਂਕਿ ਸਾਡੀਆਂ ਆਪਣੀਆਂ ਹੀ ਆ।
ਸਰ, ਮੈਂ ਰਮਨ ਕੁਮਾਰ ਹਮੇਸ਼ਾ ਉਹਦਾ ਕਿ ਜੋ ਪਾਰਟੀ ਹੁਕਮ ਕਰਦੀ ਹੈ, ਜਿੱਥੇ ਡਿਊਟੀ ਲਗਾਵੇ, ਚਾਹੇ ਵਾਰਡ 'ਚ ਲਗਾਵੇ, ਚਾਹੇ ਕਿਤੇ ਬਾਹਰ ਲਗਾਵੇ, ਜਿੱਥੇ ਇਲੈਕਸ਼ਨ ਹੁੰਦੇ ਉੱਥੇ ਲੱਗਦੀ ਡਿਊਟੀ, ਜਿੱਥੇ ਡਿਊਟੀ ਕਵੇ ਮੈਂ ਉੱਥੇ ਡਿਊਟੀ ਦੇਣ ਨੂੰ ਤਿਆਰ ਹਾਂ। ਅੱਜ ਮੈਂ ਬਹੁਤ ਸ਼ੁਕਰਾਨਾ ਕਰ ਰਿਹਾ, ਸ਼ੁਕਰਗੁਜ਼ਾਰ ਹਾਂ ਆਪਣੇ ਮਾਨਯੋਗ MLA ਸਾਹਿਬ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਇਹ ਭਰੋਸਾ ਜਤਾਇਆ ਕਿ ਮੈਂ ਇਹ ਵਾਰਡ ਨੂੰ ਚੰਗੇ ਤਰੀਕੇ ਨਾਲ ਸੰਭਾਲ ਸਕਦਾ ਤੇ ਵਾਰਡ ਵਾਸਤੇ ਕੰਮ ਕਰ ਸਕਦਾ।
ਅੱਜ
ਬਹੁਤ ਅੱਛਾ ਦਿਨ ਹੈ ਵਾਰਡ ਨੰਬਰ 24 ਦੇ ਨਿਵਾਸੀਆਂ ਵਾਸਤੇ ਔਰ ਰਮਨ ਜੀ ਵਾਸਤੇ ਔਰ ਰਮਨ ਜੀ ਦੇ ਪਰਿਵਾਰ ਵਾਸਤੇ ਔਰ ਸਮੁੱਚੇ 64 ਨੰਬਰ ਵਾਰਡ ਵਾਸਤੇ। ਕਾਫੀ ਦੇਰ ਤੋਂ ਇਸ ਵਾਰਡ ਦੇ ਵਿੱਚ ਕੁਝ ਕੰਮ ਪੈਂਡਿੰਗ ਹੈਗੇ ਸੀ, ਜਿਹਦੇ ਕਾਰਨ ਤੁਸੀਂ ਵੀ ਜਾਣਦੇ ਹੋ। ਅੱਜ ਹੁਣ ਜ਼ਿੰਮੇਵਾਰੀ ਮਿਲ ਗਈ। ਰਮਨ ਜੀ MLA ਸਾਹਿਬ ਨਾਲ ਮਿਲ ਕੇ ਕੋਈ ਸਮੱਸਿਆ ਇਸ ਵਾਰਡ ਦੀ, ਵਾਰਡ ਨੰਬਰ 64 ਦੀ ਰਹਿਣ ਨਹੀਂ ਦੇਣਗੇ। ਮੇਰੀ ਪੂਰੀ 100% ਸਪੋਰਟ ਰਹੇਗੀ ਕਿ MLA ਸਾਹਿਬ ਕੋਲੋਂ ਕੰਮ ਕਰਵਾਣੇ ਔਰ ਰਮਨ ਜੀ ਕੋਲ ਕੰਮ ਕਰਵਾਣੇ। ਔਰ ਇਸ ਵਾਰਡ ਦੀ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਹੈਗਾ, ਰਮਨ ਜੀ ਨੇ ਕੰਮ ਵਾਸਤੇ ਹੀ ਅਹੁਦਾ ਲਿੱਤਾ ਹੈਗਾ, ਫੀਤੀ ਲਵਾਉਣ ਵਾਸਤੇ ਨਹੀਂ ਲਿੱਤਾ ਹੈਗਾ। ਮੇਰਾ ਤੇ ਸਾਰਿਆਂ ਨੂੰ ਹੀ ਕਹਿੰਦਾ ਹੈਗਾ, ਜਿੰਨਿਆਂ ਨੇ ਕੋਈ ਬਲੋਕ ਇੰਚਾਰਜ ਆ, ਵਾਰਡ ਇੰਚਾਰਜ ਹੈ, ਸਰ ਜ਼ਿੰਮੇਵਾਰੀ ਲਿੱਤੀ ਹੈ ਤਾਂ ਕੰਮ ਕਰਨਾ ਪਏਗਾ। ਔਰ ਕੰਮ ਕਰਨਾ ਨਹੀਂ ਪਏਗਾ, ਕੰਮ ਤੁਹਾਡਾ ਨਜ਼ਰ ਆਉਣਾ ਚਾਹੀਦਾ ਹੈ। ਇਹਦਾ ਮਤਲਬ ਹੈ ਤੁਸੀਂ ਕੰਮ ਕਰ ਰਹੇ ਹੋ। ਤੋ ਮੇਰੀਆਂ ਪੂਰੀਆਂ ਸ਼ੁਭਕਾਮਨਾਵਾਂ ਹੈਗੀਆਂ ਰਮਨ ਜੀ ਨੂੰ, ਪੂਰਾ ਸਹਿਯੋਗ ਹੈਗਾ, MLA ਸਾਹਿਬ ਦਾ ਸਹਿਯੋਗ ਹੈ, ਇੱਥੋਂ ਦੇ ਪੂਰੇ ਵਲੰਟੀਅਰ ਦਾ ਸਹਿਯੋਗ ਰਹੇਗਾ। ਔਰ ਆ ਵੀ ਇਸ 64 ਨੰਬਰ ਵਾਰਡ ਦੀ ਇੰਪਰੂਵਮੈਂਟ ਵਾਸਤੇ, ਰੁਕੇ ਕੰਮਾਂ ਵਾਸਤੇ ਕੋਈ ਕਸਰ ਛੋੜਨਗੇ ਨਹੀਂ। ਔਰ ਮੈਂ ਤੁਹਾਡੇ ਸਾਹਮਣੇ ਪਿੱਛੇ ਹੀ ਇਸ ਵਾਰਡ ਦੇ ਸਾਰੇ ਜਿੰਨੇ ਕਿੱਡਾ ਵੱਡਾ ਹਜੂਮ ਸੀ, ਸਾਰਿਆਂ ਨੂੰ ਕਿਹਾ ਕਿ ਹੁਣ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਕੰਮ ਰਮਨ ਜੀ ਕੋਲ ਕਰਵਾਓ।